ਆਪਾਂ ਬਣਾਇਆ ਜੰਤਰ, ਆਪਾਂ ਤਾਂ ਸੋਚਿਆ ਸੀ ਚਲਾ ਕੇ ਦੇ ਚੱਲੂਗਾ, ਨਾਲ ਹੀ ਗੱਲ ਕੀ ਹੈ ਯਾਰ।
ਯੰਤਰ ਦਾ ਬਣਾਇਆ, ਚਲਾ ਕੇ ਦੇ ਦੇ।
ਮੈਂ ਤਾਂ ਕਿਹਾ ਸੀ ਮੈਂ ਪਰਾਲੀ ਨੂੰ ਲਾਵਾਂਗੇ ਅੱਗ। ਆ ਬਾਪੂ ਦੇ ਮੁੰਡਾ ਸਵਾਜ ਕੇ ਘੰਟੇ ਗਏ ਨਹੀਂ, ਇਹ ਕਹਿੰਦੇ ਆਪਾਂ ਪਰਾਲੀ ਨੂੰ ਅੱਗ ਨਹੀਂ ਲਾਉਣੀ, ਸਮਾਜ 'ਚ ਕਹਿੰਦੇ ਆਪਾਂ ਪ੍ਰਦੂਸ਼ਣ ਨਹੀਂ ਫੈਲਾਉਣਾ ਕਿ ਨਹੀਂ? ਕਹਾਂ ਬਾਪਾ ਮਜ਼ਾਕ ਨਾ ਦੀਏ, ਮੈਂ ਤਾਂ ਕਹਿੰਦਾ ਕਿਉਂ ਇਹਨੇ ਪੈਸੇ ਖਰਾਬ ਕਰਿਆ ਤੇ ਨਵੇਂ ਦੇ ਵਿਚਾਰੇ ਦੇ।
ਅਸੀਂ ਤਾਂ ਲੈ ਤੇ ਲੱਗ ਗਏ ਨੂੰ।
ਹੈਂ ਲੱਗਦਾ ਗੇ ਸੀਖ ਦੀ ਡੱਬੀ ਰੁਪਈਏ ਦੀ ਨਾ ਕੰਮ ਹੋ ਜਾਣਾ ਕਿੱਥੇ ਸਾਰਾ ਜਿੱਥੇ ਅਸੀਂ ਸੱਤ ਹਜ਼ਾਰ ਦੀ ਉਹ ਗਏ ਤੇ
ਇਹਦਾ ਤੇਲ ਵੀ ਮੱਛੀ ਕੋਈ ਕੋਲ ਚ।
ਟਰੈਕਟਰ ਦਾ ਮ- ਤੇਲ ਤਾਂ ਹੁਣ ਮੱਚਣਾ ਹੀ ਆ। ਮੈਂ ਦੇਖਦੇ ਵੀ ਕਾਮਯਾਬ ਸੌਦਾ ਵਾਲਾ ਹੈਗਾ ਕਿ ਨਾ। ਤੁਹਾਨੂੰ ਦੱਸੋ ਬਈ ਕਿਵੇਂ ਲੱਗਦਾ ਵੀ ਆਪਾਂ ਨੂੰ ਖੜਿਆ ਕੇ ਬਾਹ ਕੇ ਸੁਪਰ ਸੀਡਰ ਨਾਲ ਬੀਜਾਂਗੇ, ਕਾਮਯਾਬ ਹੋਊ ਸੌਦਾ ਕਿ ਨਾ ਹੋਇਆ
ਮੈਂ ਬਾਕੀ ਬੀਜ ਉਹ ਕਿਹੜੇ ਰੂਲ ਪਾਈ ਆ ਓਏ?
ਕੀ ਬਾਤ।
ਇਹ? ਲੈ ਕੇ ਬਾਬੇ ਦਾ ਨਾਂ ਹੱਕ ਦਾਂਗੇ ਕਰਾਂ।
ਅਰੇ ਹਾਂ, ਵੀ ਤੋੜ ਨਹੀਂ ਬਾਹਰ
ਵਾਹਿਗੁਰੂ ਕਾਮਯਾਬ ਹੋ ਸਾ
ਇਹਦਾ ਇਹ ਬੜਾ ਵੱਡਾ ਆ ਗੁੱਲਾ
ਹੈਂ।
ਬਾਲਾ ਤਾਂ ਚੱਕੀ ਨਾ, ਥੱਲੇ ਕਰ।
ਜਿਹੜਾ ਪਿਆ ਦਾ
ਇਹ ਟੇਢਾ ਜਾਂ ਨਹੀਂ?
ਗਿਆ ਨਹੀਂ ਹੈ ਇੱਕ
ਹਾਂ, ਕ੍ਰਾਸ ਸਹੀ ਨਹੀਂ ਗਿਆ। ਮੁੰਡਾ ਨੇ ਟੱਕਰਾਂ ਬਹੁਤ ਮਾਰੀਆਂ ਨੇ।
ਹੈਗਾ, ਹੋਰ ਉੱਚਾ ਚੱਕਣਾ ਪਊਗਾ ਇਹ, ਐ ਕਿੱਥੇ ਚੱਲੂਗਾ?
ਹਾਂ ਹਾਂ, ਬਸ ਬਸ ਸਹੀ ਆ, ਲੌਕ ਚ ਪੈ ਗਿਆ ਇੱਕ ਵਾਰੀ ਬਸ ਠੀਕ ਆ।
ਆ ਮਾੜਾ ਜਿਹਾ ਉਹ ਕਰ ਲੈ।
ਕੰਮ ਕਹਿੰਦੇ ਹੋਰ ਹੀ ਹੁੰਦਾ ਲੱਗਦਾ।
ਇੱਥੇ ਗੱਲ ਵੀ ਨਹੀਂ ਖੜਾ ਹੋ ਗਿਆ। ਆ ਜਰਾ ਪਾਣੀ ਸਾਡੀਆਂ ਕਹਾ
ਦੱਸਿਓ ਜ਼ਰੂਰ ਬਾਬੇ ਵੀ ਯਾਰ ਸੌਦਾ ਹੈ, ਅੱਗ ਲਾਉਣਾ ਹੀ ਫਾਇਦਾ ਮੇਰੇ ਹਿਸਾਬ ਨਾਲ ਤਾਂ।
ਲੈ ਤੇ ਪਾਉਣਾ ਇੱਥੇ ਇੱਥੇ ਮਾੜਾ ਜਿਹਾ।
ਇੰਨਾ ਲੰਗੜ ਦੰਬੜ ਨੂੰ ਹਲੇ ਇਹਨੂੰ
ਲੈ ਬਈ।
ਸੁਪਰ ਸੀਡਰ ਪਤਾ ਨਹੀਂ ਕਾਮਯਾਬ ਕਰੂ ਕਿ ਨਾ। ਐਤਕੀ ਸੁੰਡ ਦੀ ਕਹਾਣੀ, ਗਰਮੀ ਬਹੁਤ ਆ ਹਲੇ ਤਾਂ।
ਬਾਈ ਬਾਈ ਬਰੋ।
ਥੋੜੀ ਲੈਫਟ ਤੱਕ ਉੱਠ ਓਕੇ ਦਾ ਤੇ ਲੈਫਟ ਤਾਂ ਚੱਕ ਲਾ।
ਹਾਂ, ਨਾ ਹੋਇਆ ਨਹੀਂ ਮਤਲਬ ਹਜੇ
ਚੱਲ ਹੋਊਗਾ
ਨਹੀਂ ਹੈਗਾ ਇਹ ਹਜੇ
ਸੈੱਟ ਨੂੰ ਕੀ ਹੋਇਆ ਇਹਨੂੰ ਹੁਣ?
ਸੱਚ ਨਹੀਂ ਹੈਗਾ ਯਾਰ ਇਹ।
ਬਸ ਇੱਥੇ ਲੋਟ ਆ।
ਇੱਥੇ ਚਲਾਉਣਾ ਪਊਗਾ।
ਹਾਂ, ਚਲਾਉਣਾ ਹੀ ਆ।
ਥੋੜਾ ਜਿਹਾ ਉੱਚਾ ਹੋਰ ਜਾ ਕੇ ਯਾਰ ਬਾਹਲਾ।
ਥੱਲੇ ਕਿਵੇਂ ਚੱਲੂਗਾ? ਥੱਲੇ ਦਾ ਥੱਲੇ ਅੜੂਗਾ।
ਹਾਂ
ਥੱਲੇ ਧਰ ਕੇ ਥੱਲੇ ਅੜੂਗਾ, ਇੰਨਾ ਉੱਚਾ ਚੱਕੂ। ਹਜੇ ਹੋਰ ਵੀ ਮਾੜਾ ਉੱਚਾ ਜਾਵੇ।
ਹਾਂ,
ਜੇ ਹੁਣ ਇਦੋਂ ਥੱਲੇ ਧਰ ਲੈ ਫਿਰ ਤਾਂ ਸਰੀਆ ਵਿੱਚ ਅੜ ਜੂਗਾ। ਇਹ ਤਾਂ ਓਕੇ ਆ।
ਮਕੈਨਿਕ ਸਾਹਿਬ ਪੂਰੇ ਜਾਇਜ਼ਾ ਲੈ ਰਹੇ ਹਲੇ।
ਇਹ ਹੈ ਨਹੀਂ ਉਹ ਗੁੱਲਾ ਰੱਖ। ਉਹ ਚਵਾ ਤੁਹਾਡੇ ਦਾ ਬਾਰਾਂ ਮਾਰੀ ਪਰ ਅੜ ਗਿਆ ਭੈਣ ਦਾ, ਇੱਥੋਂ ਲਾਦਾ ਗੁੱਲਾ ਹੱਥ ਮਾਰੇ ਲਵਾਇਆ।
ਇਹਦੇ ਕਿਹੜਾ ਗੇਅਰ ਕਿਵੇਂ?
ਸਹੀ ਨਹੀਂ ਹੈਗਾ ਹਜੇ ਇਹ। ਇਹ ਜਾਂਦਾ ਨਹੀਂ ਨਾ ਗਾਹਾਂ ਗਾਹਾਂ ਹੋ ਗਿਆ।
ਮਾੜਾ ਗਲੀਸ ਲਾ ਦੇ ਉੱਥੇ।
ਆਹ ਤਾਂ ਨਹੀਂ ਨਾਲ ਲੱਗਦਾ ਇਹਦੇ ਓਏ।
ਨਾ ਨਾ, ਸਾਰਾ ਕੁਝ ਓਕੇ ਆ ਯਾਰ। ਹੁਣ ਮਾੜੀ ਲਿਫਟ ਥੋੜੀ ਇੰਚ ਕੁ ਜੇ ਥੱਲੇ ਧਰਤਾ ਬਸ ਫੇਰ ਚੱਲਦਾ ਨਹੀਂ।
ਹੁਣ ਚੱਲ ਪਿਆ ਬਲੌਗ। ਐਦੂ ਬਾਅਦ ਨਹੀਂ ਮਾਰ ਚੱਲਦਾ,
ਉੱਚਾ ਚੱਕਣਾ ਮੜਾ ਯਾਰ,
ਇੱਥੇ ਹੀ ਰੱਖਣਾ ਪਊਗਾ,
ਹਾਂ ਲਿਆ ਸਹੀ ਅੜ ਜੂਗਾ।
ਹੋਰ ਉੱਚਾ ਰੱਖਣਾ ਪਊ।
ਐਦੂ ਉੱਚਾ ਨਹੀਂ।
ਚੱਲ ਪਿਆ ਜੀ, ਚੱਲ ਪਿਆ ਜੀ, ਚੱਲ ਪਿਆ, ਚੱਲ।
ਚੱਲ ਚੱਲ ਚੱਲ, ਕੀ ਚਟਾ
ਵਾਹਿਗੁਰੂ ਜੀ ਕੀ ਫਤਿਹ। ਤੋਰ ਵੀ ਲੈ।
ਰੇਸ ਕਰ ਲਾ।
ਹੁਣ ਆਇਆ ਖੜਿਆ ਕਿ ਬੱਬੇ ਸੁਪਰ ਸੀਡਰ ਨਾਲ ਬੀਜਾਂਗੇ।
ਹੱਥ ਤੇਰੀ ਨੂੰ, ਹੱਥ ਤੇਰੀ ਨੂੰ।
ਆ ਘੈਂਟ ਆ ਕੰਮ ਓਏ।
ਆ ਜਾ, ਲਾਈਨ ਚਲਾ ਲਾ ਕਾਹੇ ਓਏ।
ਤਾਂ ਕਹਿੰਦੇ ਤਕਨੀਕ ਆ ਗਈ ਅੱਠਾਂ ਦੀ ਕਾਮਯਾਬ, ਫਿਰ ਤਾਂ ਠੀਕ ਹੈ, ਨਹੀਂ ਛੇ ਹਜ਼ਾਰ ਖੂਜਾ ਕਿ ਨਹੀਂ। ਲੈ ਬਾਬਿਓ, ਕਰਤਾ ਓਕੇ ਕੰਮ। ਹੁਣ ਆਉਂਦਾ ਫਰ ਲੰਗਾ ਸਵਾਜ ਦਾ ਮੁੰਡਾ ਕਹਿੰਦੇ ਪੂਰਾ ਖੁਸ਼ ਹੁੰਦਾ ਹੋਇਆ ਵੀ ਪੂਰਾ ਘੈਂਟ ਚੱਲਦਾ।